ਪ੍ਰਤਿਆਸ਼ੀ ਬੀਬੀ Surinder Kaur ਆਪਣੀ ਵੋਟ ਦਾ ਇਸਤੇਮਾਲ ਕਰਨ ਇੱਥੇ ਆਏ ਸੀ, ਕਿਉਂਕਿ ਜਿਮਨੀ ਚੋਣ ਦਾ ਜਿਹੜਾ ਅਖਾੜਾ ਜਿਹੜਾ ਭਖਿਆ ਦਾ ਸੀ, ਅੱਜ ਜਿਹੜਾ ਉਹਦਾ ਅੰਤਿਮ ਸਮੇਂ ਆ ਗਿਆ ਵਾ ਔਰ ਹਰ ਇੱਕ ਪਾਰਟੀ ਵੱਲੋਂ ਜਿਹੜਾ ਵਾ ਆਪਣੇ ਆਪਣੇ ਵੋਟਰਾਂ ਨੂੰ ਘਰੋਂ ਕੱਢ ਕੇ VOTING ਪਾਉਣ ਜਿਹੜੀਆਂ ਵੋਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਵਾ। ਉਸੇ ਕੜੀ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਅਹ ਬੀਬੀ Surinder Kaur ਜੀ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਹੈਗੇ ਨੇ ਜਿਮਨੀ ਚੋਣ ਦੇ ਵਿੱਚ। ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬੀਬੀ ਜੀ, ਇੰਡੀਆ ਨਿਊਜ਼ 'ਤੇ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਅਹ ਬੀਬੀ ਜੀ, ਮੇਰਾ ਪਹਿਲਾ ਕੁਐਸਚਨ ਇਹ ਹੋਏਗਾ ਕਿ ਤੁਸੀਂ ਇੱਕ ਮਹੀਨਾ ਪੂਰੀ ਕੰਪੇਨਿੰਗ ਕੀਤੀ ਹੈ, ਕਿੱਦਾਂ ਦਾ ਲੋਕਾਂ ਦਾ ਰੁਝਾਨ ਰਿਹਾ?
ਬਹੁਤ ਅੱਛਾ, ਭਰਵਾਂ ਸਮਰਥਨ, ਭਰਵਾਂ ਸਮਰਥਨ।
ਜਿੱਦਾਂ ਤੁਸੀਂ ਪੰਜ ਵਾਰ ਦੇ ਕੌਂਸਲਰ ਵੀ ਰਹੇ ਹੋ, ਫਿਰ ਸੀਨੀਅਰ ਡਿਪਟੀ ਮੇਅਰ ਵੀ ਰਹੇ ਹੋ, ਉਸ ਨੂੰ ਲੈ ਕੇ ਪਹਿਲੀ ਵਾਰ ਤੁਸੀਂ ਜਿਹੜਾ ਵਾ ਵਿਧਾਇਕ ਦੀ ਜਿਹੜੀ ਚੋਣ ਲੜ ਰਹੇ ਹੈਗੇ ਹੋ, ਕਿੱਦਾਂ ਦਾ ਦੇਖਦੇ ਹੋ?
ਦੇਖੋ ਜੀ, ਚੋਣ ਤਾਂ ਚੋਣ ਹੁੰਦੀ ਹੈ, ਚਾਹੇ ਉਹ ਇੱਕ ਕਾਉਂਸਲਰ ਦੀ ਚੋਣ ਹੋਵੇ, ਚਾਹੇ ਉਹ ਐਮਐਲਏ ਦੀ ਹੋਵੇ, ਅਸੈਂਬਲੀ ਦੀ ਹੋਵੇ, ਪਾਰਲੀਮੈਂਟ ਦੀ ਹੋਵੇ। ਲੋਕ ਕਿਰਦਾਰ ਦੇਖਦੇ ਆ, ਕੀਤੇ ਹੋਏ ਜਿਹੜੇ ਆ ਕੰਮ ਆ, ਉਹ ਉਹਦੇ ਆਧਾਰ ਤੇ ਵੋਟ ਪਾਉਂਦੇ ਆ ਔਰ ਲੋਕ ਦੇਖਦੇ ਕਿ ਇਹਨਾਂ ਦਾ ਪਿਛੋਕੜ ਕੀ ਹੈ। ਔਰ ਮੇਰਾ ਪਰਿਵਾਰ ਜਿਹੜਾ ਪਿਛਲੇ ਪੰਜਾਹ ਸਾਲ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਹੈ। ਚੌਧਰੀ ਰਾਮ ਆਸਰਾ ਜੀ ਸਵਰਗਵਾਸੀ ਮੇਰੇ ਪਤੀ ਦੇਵ, ਉਹਨਾਂ ਨੇ ਬੜਾ ਲੰਬਾ ਅਰਸਾ ਜਿਹੜੀ ਲੋਕਾਂ ਦੀ ਸੇਵਾ ਕੀਤੀ। ਉਹਨਾਂ ਦੇ ਜਾਣ ਤੋਂ ਬਾਅਦ ਪੱਚੀ ਸਾਲ ਮੈਨੂੰ ਹੋ ਗਏ, ਸਤਾਈ ਹੋ ਗਏ ਬਲਕਿ ਹੁਣ ਤਾਂ ਲੋਕਾਂ ਦੀ ਸੇਵਾ ਕਰਦੇ ਆ। ਔਰ ਲੋਕ ਜਿਹੜਾ ਸਾਡੇ ਨਾਲ ਆ, ਸਾਡੇ ਪਰਿਵਾਰ ਦੇ ਨਾਲ ਆ, ਕਾਂਗਰਸ ਪਾਰਟੀ ਦੇ ਨਾਲ ਆ, ਕਦੇ ਵੀ ਮੈਨੂੰ ਡੁੱਲਣ ਨਹੀਂ ਦਿੱਤਾ ਲੋਕਾਂ ਨੇ, ਕਿਉਂਕਿ ਅਸੀਂ ਵਿਕਾਸ ਦੇ ਆਧਾਰ ਤੇ ਲੋਕਾਂ ਦੇ ਵਿੱਚ ਜਾਂਦੇ ਆ। ਘਰੇਲੂ ਝਗੜਿਆਂ ਤੋਂ ਲੈ ਕੇ ਵਿਕਾਸ ਤੱਕ ਸਾਰੇ ਕੰਮ ਕਰਾਏ ਔਰ ਲੋਕ ਭਰਵਾਂ ਸਮਰਥਨ ਦੇਣ ਨੂੰ ਤਿਆਰ ਹੈ।
ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਤੁਹਾਡੇ ਉੱਤੇ ਲਗਾਏ ਗਏ ਨੇ ਵੀ ਆਪਣਾ ਵਾਰਡ ਤੇ ਸੰਭਾਲ ਨਹੀਂ ਸਕੇ ਤੇ ਪੂਰਾ ਹਲਕਾ ਕਿੱਦਾਂ ਸੰਭਾਲਣਗੇ। ਨਸ਼ੇ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਸੀਵਰੇਜ ਦੀ ਗੱਲ ਕਰ ਲਈ, ਗੰਦੇ ਪਾਣੀ ਦੀ ਗੱਲ ਕਰ ਲਈ, ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ।
ਇਹ ਸਿਰਫ ਐਲੀਗੇਸ਼ਨ ਆ, ਇਹਨਾਂ ਦੇ ਕੋਲ ਕਰਨੇ ਨੂੰ ਕੁਝ ਨਹੀਂ ਹੈਗਾ। ਬੁਖਲਾਏ ਹੋਏ ਲੋਕ ਆ ਇਹ। ਇਹਨਾਂ ਨੂੰ ਪਤਾ ਕਿ ਸਾਫ਼ ਸੁਥਰੇ ਕਿਰਦਾਰ ਦੀ ਅੱਗੇ ਬੀਬੀ ਆ ਤੇ ਇਹਨਾਂ ਦੇ ਕੋਲ ਕਹਿਣ ਨੂੰ ਕੁਝ ਹੈ ਹੀ ਨਹੀਂਗਾ। ਇਸ ਕਰਕੇ ਇਹਨਾਂ ਦਾ ਜਿਹੜਾ ਦਿਮਾਗੀ ਸੰਤੁਲਨ ਹੈ ਉਹ ਖੋ ਬੈਠੇ ਆ। ਕਹਿਣ ਨੂੰ ਕੁਝ ਨਹੀਂ ਹੈਗਾ ਇਹਨਾਂ ਦੇ ਕੋਲ। ਲੋਕ ਇਹਨਾਂ ਦੇ ਜਿਹੜਾ ਕਾਰਗੁਜ਼ਾਰੀ, ਇਹਨਾਂ ਦਾ ਜਿਹੜਾ ਹੁਣ ਇਹਨਾਂ ਨੇ ਧੱਕੇਸ਼ਾਹੀ ਗੁੰਡਾਗਰਦੀ ਕਰਦੇ ਪਏ ਆ ਜਲੰਧਰ ਚ ਆ ਕੇ, ਉਹਦਾ ਜਵਾਬ ਅੱਜ ਵੋਟਾਂ ਰਾਹੀਂ ਦੇਣਗੇ।
ਤੁਸੀਂ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਆਪਣੇ ਸੂਝਵਾਨ ਵੋਟਰਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿਵੇਂ ਤੁਸੀਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਦਲ ਬਦਲੂਆਂ ਨੂੰ ਸਬਕ ਸਿਖਾਇਆ, ਧੱਕੇਸ਼ਾਹੀ ਦਾ ਜਵਾਬ ਦਿੱਤਾ, ਇਦਾਂ ਹੀ ਤੁਸੀਂ ਇਸ ਜਿਮਨੀ ਚੋਣ 'ਚ ਵੀ ਦਲ ਬਦਲੂਆਂ ਨੂੰ ਸਬਕ ਸਿਖਾਓ।
ਤੁਹਾਡੇ ਸਾਹਮਣੇ ਪੰਜ ਕੈਂਡੀਡੇਟ, ਤੁਹਾਡੇ ਤੋਂ ਇਲਾਵਾ ਚਾਰ ਕੈਂਡੀਡੇਟ ਹੋਰ ਨੇ, ਪੰਜਵੇਂ ਤੁਸੀਂ ਹੋ। ਕੀ ਆਪਣਾ ਮੁਕਾਬਲਾ ਤੁਸੀਂ ਇਹਨਾਂ ਚਾਰਾਂ ਦੇ ਵਿੱਚੋਂ ਕਿਹਦੇ ਨਾਲ ਦੇਖਦੇ ਹੋ?
ਦਲ ਬਦਲੂ।